ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਦੀ ਅਨਾਜ ਮੰਡੀ ਵਿਖੇ ਪਿਛਲੇ 4 ਦਿਨਾਂ ਤੋਂ ਮੋਟਰ ਖਰਾਬ ਹੋਣ ਕਾਰਨ ਮੰਡੀ ਵਿੱਚ ਪਾਣੀ ਦੀ ਕਿੱਲਤ ਬਣੀ ਹੋਈ ਹੈ, ਜਿਸ ਨਾਲ ਮੰਡੀ ਵਿੱਚ ਕੰਮ ਕਰ ਰਹੇ ਪ੍ਰਵਾਸੀ ਮਜ਼ਦੂਰਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਮਜ਼ਦੂਰਾਂ ਦੀ ਪਰੇਸ਼ਾਨੀ ਨੂੰ ਦੇਖਦੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਵੱਲੋਂ ਅੱਜ ਅਨਾਜ ਮੰਡੀ ਵਿੱਚ ਮਜ਼ਦੂਰਾਂ ਨਾਲ ਗੱਲ ਕਰਕੇ ਕਿਹਾ ਕਿ ਸਰਕਾਰ ਨਿਕੰਮੀ ਹੈ। ਝੋਨੇ ਦੀ ਬੋਲੀ ਤੋਂ ਸ਼ੁਰੂਆਤ ਤੋਂ ਪਹਿਲੇ ਮੰਡੀ ਵਿੱਚ ਸਾਰੇ ਕੰਮ ਮੁਕੰਮਲ ਹੋਣੇ ਚਾਹੀਦੇ ਹੈ, ਪਰ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ। ਉਹਨਾਂ ਨੇ ਪ੍ਰਵਾਸੀਆਂ ਨੂੰ, ਮਜ਼ਦੂਰਾਂ ਨੂੰ ਭਰੋਸਾ ਦਿਲਾਇਆ ਕਿ ਅੱਜ ਹੀ ਪਾਣੀ ਦਾ ਪ੍ਰਬੰਧ ਮੁਕੰਮਲ ਕੀਤਾ ਜਾਵੇਗਾ। ਸਮਾਣਾ ਦੀ ਅਨਾਜ ਮੰਡੀ ਵਿਖੇ 10,000 ਮਜ਼ਦੂਰ ਕੰਮ ਕਰ ਰਹੇ ਹਨ। ਮਜ਼ਦੂਰਾਂ ਨੇ ਦੱਸਿਆ ਕਿ ਸਾਨੂੰ ਫਲੈਸ਼ ਜਾਣ ਲਈ ਵੀ ਦਿੱਕਤ ਆ ਰਹੀ ਹੈ। ਸਾਰੀ ਫਲੈਸ਼ਾਂ ਵਿੱਚ ਗੰਦਾ ਪਾਣੀ ਜਾਂ ਗੰਦਗੀ ਭਰੀ ਹੋਈ ਹੈ। ਮਜ਼ਦੂਰਾਂ ਨੇ ਕਿਹਾ ਕਿ ਜੇਕਰ ਅੱਜ ਪਾਣੀ ਦਾ ਪ੍ਰਬੰਧ ਨਹੀਂ ਕੀਤਾ ਗਿਆ ਤਾਂ ਕੱਲ੍ਹ ਤੋਂ ਸਾਰੇ ਮਜ਼ਦੂਰ ਹੜਤਾਲ ਤੇ ਬੈਠ ਕੇ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਕੀਤਾ ਜਾਵੇਗਾ। ਇਸ ਮੌਕੇ ਪ੍ਰਿੰਸੀਪਲ ਮੋਹਨ ਲਾਲ ਨੇ ਮਜ਼ਦੂਰਾਂ ਦੀ ਆ ਰਹੀ ਪਾਣੀ ਦੀ ਸਾਰ ਨੂੰ ਦੇਖਦੇ ਹੋਏ ਉਹਨਾਂ ਨੇ ਕਿਹਾ ਕਿ ਇਨਸਾਨ ਰੋਟੀ ਬਿਨਾਂ ਸਾਰ ਸਕਦਾ, ਪਰ ਪਾਣੀ ਬਿਨਾਂ ਨਹੀਂ।
ਅੱਜ ਇਹਨਾਂ ਦੇ ਦੱਸਣ ਮੁਤਾਬਕ 4 ਦਿਨ ਹੋ ਗਏ ਪਾਣੀ ਨਹੀਂ ਆ ਰਿਹਾ। ਪਾਣੀ ਤੋਂ ਬਿਨਾਂ ਕੋਈ ਗੱਲ ਚੱਲ ਸਕਦੀ ਹੈ? ਸਭ ਤੋਂ ਜ਼ਰੂਰੀ ਹੈ, ਜਿਹੜੇ ਬੰਦੇ ਨੇ ਦਿਨ ਰਾਤ ਮਿਹਨਤ ਕਰਨੀ ਹੈ, ਉਹਨੂੰ ਜੇ ਪਾਣੀ ਨਾ ਮਿਲੇ, ਰੋਟੀ ਖਾਣ ਤੋਂ ਬੰਦਾ ਸਾਰ ਸਕਦਾ ਹੈ, ਪਾਣੀ ਬਿਨਾਂ ਸਰ ਹੀ ਨਹੀਂ ਸਕਦਾ। ਐਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਐਦੋਂ ਸਰਕਾਰ ਦੀ ਮੂਰਖਤਾ ਕੀ ਹੋ ਸਕਦੀ ਹੈ ਕਿ ਪਾਣੀ ਉਹ ਨਹੀਂ ਹੈ ਪੀਣ ਦੇ ਲਈ ਹੈ। ਅੱਜ ਅਸੀਂ ਇੱਥੇ ਆਏ ਹਾਂ, ਸਾਰੀ ਮੰਡੀ ਤਕਰੀਬਨ ਤਕਰੀਬਨ ਆਈ ਹੋਈ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਜ ਇਹ ਪਾਣੀ ਚੱਲਦਾ ਹੋਵੇ, ਕਿਉਂਕਿ ਪਾਣੀ ਬਹੁਤ ਜ਼ਰੂਰੀ ਚੀਜ਼ ਹੈ। ਪਾਣੀ ਤੋਂ ਬਿਨਾਂ ਦੇਖੋ ਵਿਚਾਰੇ ਕਿੱਡੀ ਕਿੱਡੀ ਦੂਰੋਂ ਆ ਕੇ ਆਉਂਦੇ ਨੇ, ਮਜ਼ਦੂਰੀ ਕਰਦੇ ਨੇ, ਟੈਂਕਰਾਂ ਨਾਲ ਕੋਈ ਪਾਣੀ ਦੀ ਗੱਲ ਬਣਦੀ ਹੈ? ਪਰ ਕੋਸ਼ਿਸ਼ ਕਰਾਂਗੇ ਚਾਹੇ ਟੈਂਕਰਾਂ ਨਾਲ ਪਾਣੀ ਲਈਏ, ਇਹਨੂੰ ਪਾਣੀ ਮਿਲਣਾ ਚਾਹੀਦਾ। ਕੋਸ਼ਿਸ਼ ਕਰਾਂਗੇ ਮੋਟਰ ਵੀ ਚਲਾ ਕੇ ਦਈਏ ਇਹਨਾਂ ਦੀ, ਬਹੁਤ ਜ਼ਰੂਰੀ ਹੈ, ਇਹਦੇ ਬਿਨਾਂ ਤਾਂ ਗੱਡੀ ਚੱਲ ਨਹੀਂ ਸਕਦੀ। ਪਰ ਸਰਕਾਰ ਦੀ ਜਿੰਨੀ ਮੂਰਖਤਾ ਦੀ ਗੱਲ ਕਹਿ ਲਈਏ ਜਾਂ ਮਿਸਮੈਨੇਜਮੈਂਟ ਗੱਲ ਕਹਿ ਲਈਏ, ਇਹ ਸਾਰੇ ਇੰਤਜ਼ਾਮ ਪਹਿਲਾਂ ਹੋਣੇ ਚਾਹੀਦੇ ਸੀ, ਮੰਡੀ ਸ਼ੁਰੂ ਹੋਣ ਤੋਂ ਪਹਿਲਾਂ ਇੰਤਜ਼ਾਮ ਹੋਣੇ ਚਾਹੀਦੇ ਸੀ। ਤੇ ਕਿਤੇ ਤੁਸੀਂ ਦੇਖੋ ਕਿੱਡੇ ਕਿੱਡੇ ਢੇਰ ਲੱਗੇ ਪਏ ਨੇ, ਨਾ ਬੋਲੀ ਹੋ ਰਹੀ ਹੈ ਇਸ ਮਾਰ ਕੇ, ਨਾ ਚੁਕਾਈ ਹੋ ਰਹੀ ਹੈ ਇਸ ਮਾਰ ਕੇ। ਇਹ ਤਾਂ ਨਾਲ ਦੀ ਨਾਲ ਹੀ ਕੰਮ ਚਾਹੀਦਾ। ਪਹਿਲਾਂ ਟਰਾਂਸਪੋਰਟ ਦਾ ਵੀ ਇੰਤਜ਼ਾਮ ਹੁੰਦਾ ਕਿ ਨਾਲ ਦੀ ਨਾਲ ਜਿੰਨੀ ਭਰਾਈ ਹੁੰਦੀ ਹੈ ਉਹ ਨਾਲ ਦੀ ਨਾਲ ਚੁਕਾਈ ਹੁੰਦੀ, ਸੈਲਰਾਂ 'ਚ ਜਾਂਦੀ ਜੀਰੀ, ਤੇ ਫਿਰ ਕਹਿਣੀ ਘਟ ਗਈ, ਵੱਧ ਗਈ, 20 ਗੱਲਾਂ ਹੁੰਦੀਆਂ ਨੇ। ਇਹ ਸਿਰਫ ਤੇ ਸਿਰਫ ਹੋਰ ਕੋਈ ਗੱਲ ਨਹੀਂ ਹੈ। ਜੀਰੀ ਸੁੱਕੀ ਆ ਰਹੀ ਹੈ ਬਿਲਕੁਲ ਹੀ, ਇੱਕ ਬੋਰੀ ਵੀ ਗਿੱਲੀ ਨਹੀਂ ਆ ਰਹੀ। ਲੋਕ ਸਾਰੀ ਐਨ ਪੂਰੀ ਪਕਾ ਕੇ ਵੱਢ ਰਹੇ ਨੇ, ਤੇ ਜੇ ਪਕਾ ਕੇ ਵੱਢ ਰਹੇ ਨੇ, ਫਿਰ ਭਰਨ 'ਚ ਤੇ ਟਰਾਂਸਪੋਰਟੇਸ਼ਨ ਦੇ ਵਿੱਚ ਕੀ ਦਿੱਕਤ ਵਾਲੀ ਗੱਲ ਹੈ? ਸੋ ਹਰ ਫੀਲਡ ਦੇ ਵਿੱਚ, ਹਰ ਜਗ੍ਹਾ ਦੇ ਉੱਤੇ, ਚਾਹੇ ਆਪਾਂ ਤੁਸੀਂ ਲਾ ਐਂਡ ਆਰਡਰ ਦੀ ਗੱਲ ਕਰ ਲਓ, ਚਾਹੇ ਕਰਪਸ਼ਨ ਦੀ ਗੱਲ ਕਰ ਲਓ, ਹਰ ਗੱਲ ਦੇ ਉੱਤੇ ਸਰਕਾਰ ਫੇਲ ਹੋ ਗਈ।
नाम ठक्को पासवान है, मैं बिहार का रहने वाला हूँ। जो यहाँ जो लोड चाहिए मंदिर के अंदर में, मंडी के अंदर में, वो लोड के मोटर है ही नहीं, वो लोड के मोटर नहीं है। कभी कहता है स्टार्टर फूक गया, कभी कह रहा है जो माने मोटर सड़ गया। 4 दिन चलेगा, पाँचवा दिन फिर मोटर बंद। वो क्या नाम है, मटर सीजन हो चाहे जीरी सीजन हो।
कितने आदमी मजदूर काम करते हैं यहाँ मंडी?
यहाँ कम से कम तो बाबूजी क्या बताए, कम से कम तो 30-40 हज़ार आदमी है यहाँ बिहार का। 30-40 आदमी है बिहार के, यूपी का, यूपी बिहार के कम से कम तो 30-40 हज़ार में है।
पानी नहीं मिल रहा।
पानी नहीं मिल रहा है, पानी बिल्कुल नहीं मिल रहा है। वहाँ जो अगर जाओ, हम लोग जाएंगे मार्केट कमेटी में तो वो लोग सुनवाई नहीं करेगा हम लोग का। इसलिए काम है आड़त की, आड़ती का, तो हम लोग क्या लड़ सकते हैं उनसे? अगर मैं ज़्यादा जोर करूँगा तो कहेगा तू अपना लाला को बोलो, अपना सेठ के बोलो, उसमें मैं क्या कर सकता हूँ? बाहर जा रहा है, डंडे मार रहा है, किसी के खेत में चल गया, वो लठ लेके दौड़ता है। रोड पर चला गया 12 बजे रात के, कहीं पंप है, वहाँ से ले आया तो मोबाइल इसमें क्या मोबाइल छीनता है मारपीट के। भाखड़े पर से मैं अभी पानी ले आया हूँ, कल से मैं भाखड़े पर से पानी ढो रहा हूँ। मेरे पास 40 आदमी है, भाखड़े पर से रेहड़ी, मोटरसाइकिल रेहड़ी वाले लेके मैं पानी ढो रहा हूँ कल से। बाथरूम का हाल जाके देखो, कितना पानी लोग ढोएगा। ठीक है, जो जल्द से जल्द यहाँ सबसे पहले डबल मोटर होना चाहिए, एक ख़राब हो गया, दूसरा चालू होगा। बस मिनती यही, सरकार से यही मिनती है, जो लेबर अगर रखोगे तो ये काम करना पड़ेगा आपको।
जी।
ललन जी, क्या मुश्किल आ रही है?
मुश्किल सर, यहाँ हमारे बंदे बहुत पानी से परेशान हैं। आज 4 दिन हो गया, पानी का बहुत मुश्किल हो गया है कि हम लोग बहुत बुरा हाल हो रहा पानी के विषय में। बाहर जाते हैं तो लोग डंडे मारते हैं पानी वास्ते। बात जाते हैं, टंकी के पास जाते हैं तो वो कहते हैं हमारी कोई सुनवाई नहीं हो रही भाई, मैं कुछ नहीं कर सकता। ये पानी सर नहीं मिलेगा तो हम लोग तो काम अपना
किस चीज़ की कमी है? मोटर खराब है, टंकी पानी क्या नहीं है?
सर कहते हैं कि मोटर पड़ेगा, पड़ेगा, पड़ेगा। आज 4 दिन से मोटर नहीं पड़ रहा है।
मोटर खराब है?
खराब है कहते हैं। आज 4 दिन हो गया सर,
कोई सुनवाई नहीं?
कोई सुनवाई नहीं हो रही सर, कोई सुनवाई नहीं हो रही हम लोग के ऊपर। बहुत परेशानी हम लोग के लेबर के ऊपर है।
ਸਮੱਸਿਆ ਅਨਾਜ ਮੰਡੀ 'ਚ ਆ ਰਹੀ ਹੈ, ਮਜ਼ਦੂਰ ਤਰਾਹੀ ਤਰਾਹੀ ਕਰ ਰਹੇ ਪਾਣੀ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਉਰੇ ਅਨਾਜ ਮੰਡੀ 'ਚ ਹੁਣੇ ਆਇਆ ਤੇ ਸਾਡੇ ਪ੍ਰਧਾਨ ਸਾਹਿਬ ਤੇ ਸਾਰੇ ਆੜ੍ਹਤੀ ਇਕੱਠੇ ਹੋ ਕੇ, ਮਜ਼ਦੂਰ ਇਕੱਠੇ ਹੋ ਰਹੇ ਨੇ ਤੇ ਮੈਂ ਕਿਹਾ ਵੀ ਪਹਿਲਾਂ ਜਲ ਦੇ ਪ੍ਰਕੋਪ ਨੇ ਸਾਡੇ ਫਲੱਡ ਲਿਆ ਕੇ ਪੰਜਾਬ ਦਾ ਵੈਸੇ ਹੀ ਬਹੁਤ ਵੱਡਾ ਨੁਕਸਾਨ ਕਰਤਾ ਔਰ ਅੱਜ ਸਮਾਣਾ ਮੰਡੀ ਦੇ ਜ਼ਿਲ੍ਹਾ ਪਟਿਆਲਾ 'ਚ ਅਸੀਂ ਦੇਖ ਰਹੇ ਹਾਂ ਪੀਣ ਨੂੰ ਪਾਣੀ ਨਹੀਂ ਹੈਗਾ। ਤੇ ਉਰੇ ਦੇਖੋ ਕਿਸਾਨੀ ਕਿਸਾਨ ਨੇ, ਮਜ਼ਦੂਰ ਨੇ, ਆੜ੍ਹਤੀਏ ਨੇ, ਲੋਕ ਨੇ, ਵਿਜ਼ਿਟ ਕਰਦੇ ਨੇ। 15 ਦਿਨ ਦਾ ਸੀਜ਼ਨ ਹੈ, 6 ਮਹੀਨਿਆਂ ਦੀ ਕਮਾਈ ਹੈ, ਤੇ ਇਸ 'ਚ ਜੇ ਪੀਣ ਦਾ ਪਾਣੀ ਨਾ ਹੋਵੇ ਤਾਂ ਕੰਮ ਕਿਹਨੇ ਕਰਨਾ ਹੈ? ਤਾਂ ਮੇਰਾ ਕਹਿਣ ਦਾ ਮਤਲਬ ਹੈ ਵੀ ਜਿਹੜੀ ਗਵਰਨੈਂਸ ਹੈ, ਜਿਹੜੀ ਗਵਰਨਮੈਂਟ ਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਹੈ ਕਿ ਜਿਹੜੇ EMPLOYEES ਨੇ, ਮਾਰਕੀਟ ਕਮੇਟੀ ਹੈ, ਮਾਰਕੀਟਿੰਗ ਬੋਰਡ ਹੈ ਜਾਂ ਗਵਰਨਮੈਂਟ ਡਿਪਾਰਟਮੈਂਟ ਐਗਰੀਕਲਚਰ ਹੈ, ਵੀ ਕਮਾਲ ਹੋ ਗਈ ਕਿ ਵੀ ਇਤਨਾ ਕੁ ਤਾਂ ਫੈਸਿਲਿਟੀ ਦੇਣਾ ਉਹਨਾਂ ਦਾ ਫਰਜ਼ ਹੈ, ਉਹਨਾਂ ਦਾ ਧਰਮ ਬਣਦਾ ਹੈ ਕਿ ਮੰਡੀ ਦਾ 15-20 ਦਿਨ ਦਾ ਸੀਜ਼ਨ ਹੈ ਕਿ ਵੀ ਹਾਂ, ਅਸੀਂ ਪੀਣ ਵਾਲਾ ਪਾਣੀ ਵੀ ਨਾ ਹੋਵੇ ਤਾਂ ਇਸ ਤੋਂ ਉੱਪਰ ਮਾੜੀ ਕੀ ਹੋ ਸਕਦੀ ਹੈ? ਪੰਜਾਬ ਵਾਸਤੇ ਬੜੇ ਦੁੱਖ ਦੀ ਗੱਲ ਹੈ, ਇਹ ਸਾਡੇ ਇਲਾਕੇ ਵਾਸਤੇ ਬੜੀ ਦੁੱਖ ਦੀ ਗੱਲ ਹੈ। ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।